YouTube ਦੇ ਮਾਧਿਅਮ ਰਾਹੀਂ ਵੀਡੀਓ ਵੇਖਣ ਵਾਲੇ ਆਪਣੇ ਸਾਰੇ ਹੀ ਬਹੁਤ ਸਾਰੇ ਸਬਸਕ੍ਰਾਈਬਰਾਂ ਦਾ, ਬਹੁਤ ਸਾਰੇ ਵਿਊਜ਼ ਦਾ, ਆਪਣੇ ਸੱਜਣਾ ਮਿੱਤਰਾਂ ਦਾ, ਆਪਣੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਤੇ ਆਪਣੇ ਸਾਰੇ ਹੀ ਬੱਚਿਆਂ ਦਾ ਬਹੁਤ ਸਾਰਾ ਮਾਣ ਕਰਦੇ ਹਾਂ ਜੀ, ਬਹੁਤ ਸਾਰਾ ਸਵਾਗਤ ਕਰਦੇ ਹਾਂ ਤੇ ਤਹਿ ਦਿਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਡੇ ਚੈਨਲ ਨੂੰ ਬਹੁਤ ਮਾਣ ਬਖਸ਼ਿਆ, ਬਹੁਤ ਪਿਆਰ ਬਖਸ਼ਿਆ, ਬੜੇ ਮਾਣ ਦੇ ਨਾਲ ਸਾਡੀਆਂ ਵੀਡੀਓ ਵੇਖਦੇ ਹੋ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਤੁਹਾਡਾ ਇੱਕ ਪਰਿਵਾਰ ਆ ਤੇ ਤੁਸੀਂ ਵੀ ਸਾਡਾ ਇੱਕ ਸੋਹਣਾ ਜਿਹਾ, ਛੋਟਾ ਜਿਹਾ, ਫੁੱਲਾਂ ਦੇ ਗੁਲਦਸਤੇ ਵਰਗਾ ਬਹੁਤ ਪਿਆਰਾ ਜਿਹਾ ਪਰਿਵਾਰ ਹੋ ਜਿਹੜਾ ਸਾਨੂੰ YouTube ਦੇ ਵਿੱਚੋਂ ਮਿਲਿਆ ਵਾ। ਤੇ ਤੁਸੀਂ ਵੀ ਸਾਨੂੰ ਬਹੁਤ ਪਿਆਰ ਕਰਦੇ ਹੋ, ਬਹੁਤ ਮਾਣ ਕਰਦੇ ਹੋ, ਆਪਾਂ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਇਸ ਕਰਕੇ ਆਸ ਕਰਦੇ ਹਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਵੀਡੀਓ ਇਸੇ ਤਰ੍ਹਾਂ ਹੀ ਵੇਖਦੇ ਰਿਹਾ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਬੋਲੀਆਂ ਹੋਈਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਜੀ। ਤੇ ਅੱਜ ਅਸੀਂ ਤੁਹਾਨੂੰ ਇੱਕ ਮਾਝੇ ਦਾ ਬਹੁਤ ਮਸ਼ਹੂਰ ਗੀਤ ਸੁਣਾਉਣ ਲੱਗੇ ਹਾਂ ਜੀ। ਇਹ ਗੀਤ ਮਾਝੇ ਦਾ ਬਹੁਤ ਮਸ਼ਹੂਰ ਜੇ ਤੇ ਘਰ ਘਰ ਬੋਲਿਆ ਜਾਣ ਵਾਲਾ, ਹਰ ਫੰਕਸ਼ਨ ਦੇ ਵਿੱਚ ਬੋਲਿਆ ਜਾਣ ਵਾਲਾ। ਤੁਸੀਂ ਵੀ ਜਦੋਂ ਤੁਹਾਡੇ ਘਰਾਂ ਦੇ ਵਿੱਚ ਖੁਸ਼ੀ ਦੇ ਮੌਕੇ ਆਉਂਦੇ ਆ ਤੇ ਇਸ ਗੀਤ ਨੂੰ ਬੋਲਿਆ ਕਰੋ, ਨਾਲੇ ਸਾਨੂੰ ਯਾਦ ਕਰਿਆ ਕਰੋ ਤੇ ਨਾਲੇ ਗੀਤ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਕਿਉਂਕਿ ਫਿਰ ਸਾਰਿਆਂ ਕੋਲੇ ਗੀਤ ਪਹੁੰਚ ਜਾਂਦਾ ਵਾ ਤੇ ਸਾਰੇ ਹੀ ਬੋਲ ਸਕਦੇ ਆ। ਤੇ ਇਹ ਗੀਤ ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਸੁਣੋ ਹੁਣ ਇਸ ਗੀਤ ਨੂੰ ਤੇ ਇਸ ਦਾ ਆਨੰਦ ਮਾਣੋ ਜੀ।
ਇਹ ਕਿਧਰੋਂ ਆਇਆ ਧਨੀਆ, ਇਹ ਕਿਧਰੋਂ ਆਇਆ ਜੀਰਾ, ਇਹ ਕਿਧਰੋਂ ਆਇਆ ਧਨੀਆ, ਇਹ ਕਿਧਰੋਂ ਆਇਆ ਜੀਰਾ, ਲੈ ਕਿਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ।
ਲਾਹੌਰੋਂ
ਆਇਆ ਧਨੀਆ, ਪਸ਼ੌਰੋਂ ਆਇਆ ਜੀਰਾ, ਲਾਹੌਰੋਂ ਆਇਆ ਧਨੀਆ, ਪਸ਼ੌਰੋਂ ਆਇਆ ਜੀਰਾ, ਇਹ ਫੌਜੀ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਇਹ ਫੌਜੀ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ।
ਮੈਂ ਡੱਬੇ ਪਾਵਾਂ ਧਨੀਆ, ਮੈਂ ਡੱਬੇ ਪਾਵਾਂ ਜੀਰਾ, ਮੈਂ ਡੱਬੇ ਪਾਵਾਂ ਧਨੀਆ, ਮੈਂ ਡੱਬੇ ਪਾਵਾਂ ਜੀਰਾ, ਮੈਂ ਪਲੰਗ ਬਿਠਾਵਾਂ ਨੀ ਛੁੱਟ ਗਏ ਨਣਦੇ ਤੇਰਾ ਵੀਰਾ, ਮੈਂ ਪਲੰਗ ਬਿਠਾਵਾਂ ਨੀ ਛੁੱਟ ਗਏ ਨਣਦੇ ਤੇਰਾ ਵੀਰਾ। ਲੈ ਡੁੱਲ ਗਿਆ ਈ ਧਨੀਆ, ਲੈ ਡੁੱਲ ਗਿਆ ਈ ਜੀਰਾ, ਲੈ ਡੁੱਲ ਗਿਆ ਈ ਧਨੀਆ, ਲੈ ਡੁੱਲ ਗਿਆ ਈ ਜੀਰਾ, ਲੈ ਰੁੱਸ ਗਿਆ ਈ ਨੀ ਛੁੱਟ ਗਏ ਨਣਦੇ ਤੇਰਾ ਵੀਰਾ, ਲੈ ਰੁੱਸ ਗਿਆ ਈ ਨੀ ਛੁੱਟ ਗਏ ਨਣਦੇ ਤੇਰਾ ਵੀਰਾ। ਇਹ ਕੌਣ ਚੁਗੇਗਾ ਧਨੀਆ, ਇਹ ਕੌਣ ਚੁਗੇਗਾ ਜੀਰਾ, ਇਹ ਕੌਣ ਚੁਗੇਗਾ ਧਨੀਆ, ਇਹ ਕੌਣ ਚੁਗੇਗਾ ਜੀਰਾ, ਲੈ ਕੌਣ ਮਨਾਵੇਗਾ ਛੁੱਟ ਗਏ ਨਣਦੇ ਤੇਰਾ ਵੀਰਾ, ਲੈ ਕੌਣ ਮਨਾਵੇ ਨੀ ਛੁੱਟ ਗਏ ਨਣਦੇ ਤੇਰਾ ਵੀਰਾ। ਇਹ ਸੱਸ ਚੁਗੇਗੀ ਧਨੀਆ, ਇਹ ਨਣਦ ਚੁਗੇਗੀ ਜੀਰਾ, ਇਹ ਸੱਸ ਚੁਗੇਗੀ ਧਨੀਆ, ਇਹ ਨਣਦ ਚੁਗੇਗੀ ਜੀਰਾ, ਮੈਂ ਆਪ ਮਨਾਵਾਂ ਨੀ ਛੁੱਟ ਗਏ ਨਣਦੇ ਤੇਰਾ ਵੀਰਾ, ਮੈਂ ਆਪ ਮਨਾਵਾਂ ਨੀ ਛੁੱਟ ਗਏ ਨਣਦੇ ਤੇਰਾ ਵੀਰਾ। ਲੈ ਚੁਗ ਲਿਆਈ ਧਨੀਆ, ਲੈ ਚੁਗ ਲਿਆਈ ਜੀਰਾ, ਲੈ ਚੁਗ ਲਿਆਈ ਧਨੀਆ, ਲੈ ਚੁਗ ਲਿਆਈ ਜੀਰਾ, ਲੈ ਮੰਨ ਗਿਆ ਈ ਨੀ ਛੁੱਟ ਗਏ ਨਣਦੇ ਤੇਰਾ ਵੀਰਾ, ਲੈ ਮੰਨ ਗਿਆ ਈ ਨੀ ਛੁੱਟ ਗਏ ਨਣਦੇ ਤੇਰਾ ਵੀਰਾ, ਲੈ ਮੰਨ ਗਿਆ ਈ ਨੀ ਛੁੱਟ ਗਏ ਨਣਦੇ ਤੇਰਾ ਵੀਰਾ, ਲੈ ਮੰਨ ਗਿਆ ਈ ਨੀ ਛੁੱਟ ਗਏ ਨਣਦੇ ਤੇਰਾ ਵੀਰਾ।